ਆਗੇ ਬੜੋ।
ਸਕੂਲ 'ਚ ਹੀ ਛੱਡਿਆ ਉਹਨੇ ਧੱਕਾ ਲਾ ਕੇ। ਯਾਰ ਹੁਣ ਤਾਂ ਬੰਦੇ ਹੀ ਵੱਧ ਗਏ। ਬੱਲੇ ਬੱਲੇ ਬੱਲੇ।
ਬੱਲੇ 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 ਬੱਲੇ।
ਕਿਉਂ ਉਤਰ ਗਈ ਠੰਡ ਦੀਪੇ? ਠੰਡ ਉਤਰ ਗਈ? ਚੱਲ ਚੰਗੀ ਗੱਲ ਆ। ਤੇ ਮੁੰਡੇ ਭਾਈ ਕਹਿੰਦੇ ਠੰਡ ਜੀ ਲੱਗੀ ਜਾਂਦੀ ਹੈਗੀ, ਤੇ ਅਸੀਂ ਕਿਹਾ ਠੰਡ ਤਾਰ ਦਿੰਨੇ ਆ। ਤੇ ਬੈਨ ਠੰਡ ਮੰਨੀ ਰੱਖੀ ਮੰਨ ਰੱਖੀ ਸੀ ਬੈਨ ਨੇ ਬਾਹਰ ਖੜੀ ਕਰਕੇ, ਦੇ ਨਾਲੇ ਆਪਦੀ ਠੰਡ ਉਤਰ ਗਈ। ਖੈਰ gym ਦੀ ਡਿਊਟੀ ਲਾ ਕੇ ਘਰਾਂ ਨੂੰ ਜਾਣ ਹੀ ਲੱਗੇ ਸੀ। ਹਾਂ ਨੌਜਵਾਨ, ਤੂੰ gym ਨਹੀਂ ਆਇਆ? ਫੀਤੇ ਦੋਨੇ ਹੀ ਖੁੱਲ ਗਏ ਉਹ ਧੱਕਾ ਲਾਉਂਦਿਆਂ ਦੇ। ਹਾਂ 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 ਹਾਂ। ਹੁਣ ਨਾ ਬੰਦ ਕਰ ਲਈ ਇਹਨੂੰ ਕਦੇ। ਗੱਡੀ ਦੋ ਤਿੰਨ ਵਾਰੀ ਸਟਾਰਟ ਹੋ ਕੇ ਬੰਦ ਹੋ ਗਈ ਸੀ, ਤੇ ਖੈਰ ਚੰਗਾ ਸੋਹਣਾ ਜ਼ੋਰ ਲੱਗਿਆ ਤੇ ਠੰਡ ਜੀ ਉਤਰ ਗਈ ਆ। ਤੇ ਖੈਰ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਦਸ ਮਾਘ ਤੇਈ ਜਨਵਰੀ ਸਾਲ ਦੋ ਹਜ਼ਾਰ ਚੌਵੀ ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਦੇ ਪੌਣੇ ਕੁ ਨੌ ਵਜੇ ਦਾ ਹੋਇਆ। ਤੇ ਕੱਲ੍ਹ ਸੋਹਣਾ ਦਿਨ ਲੱਗਿਆ ਸੀਗਾ, ਹਾਂ ਸਾਫ ਸੁਥਰਾ, ਹਾਂ ਧੁੰਦ ਹੈ ਨਹੀਂ ਸੀ ਬਿਲਕੁਲ ਵੀ। ਕੱਲ੍ਹ ਸੂਰਜ ਨੇ ਦਿਖਾਈ ਦੇ ਦਿੱਤੀ ਸੀ, ਨਗਰ ਕੀਰਤਨ ਸੀ, ਖੈਰ ਸੋਹਣਾ ਧੁੱਪ ਵਾਲਾ ਦਿਨ ਲੱਗਿਆ ਸੀਗਾ। ਤੇ ਅੱਜ ਫਿਰ ਤੇ ਰਾਤ ਦੀ ਧੁੰਦ ਉਤਰੀ ਹੋਈ ਆ। ਤੇ ਖੈਰ gym ਦੀ ਡਿਊਟੀ ਤੋਂ ਹੁਣੇ ਹੁਣੇ ਘਰਾਂ ਨੂੰ ਵਾਪਸੀ ਹੋਈ ਆ। ਤੇ ਇੱਧਰ ਵੀ ਭਾਈ ਡਿਊਟੀਆਂ ਲਾ ਲਈਆਂ ਭਾਈ ਨਛੱਤਰ ਹੋਰਾਂ ਨੇ ਧੂਈ ਦੀ ਸੇਵਾ। ਕੀ ਹਾਲ ਆ ਜੀ? ਠੀਕ ਆ ਭਾਈ, ਠੀਕ ਹੀ ਚਾਹੀਦੇ ਹੋ। ਤੇ ਖੈਰ ਆ ਜਾ ਫੋਕਸ ਹੋਰੀ ਕਿਤੇ ਵਗ ਗਿਆ ਸੀਗਾ ਮੇਰਾ ਕੈਮਰਾ। ਤੇ ਭੋਗ ਨੇ ਗੁਰੂ ਘਰ ਚੱਲਦੇ ਆ, ਨਹਾ ਧੋ ਕੇ ਲਾਉਂਦੇ ਆ ਉੱਥੇ ਡਿਊਟੀ। ਤੇ ਧੰਨਵਾਦ ਆ ਭਾਈ ਹਾਂ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਬਲੌਗ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਰੰਟੀ ਅਸੀਂ ਪਹਿਲਾਂ ਹੀ ਦਿੰਦੇ ਆ। ਤਾਂ ਲਾਈਕ ਵੀ ਤੁਸੀਂ ਪਹਿਲਾਂ ਹੀ ਕਰ ਦਿਓ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹਿ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਫੋਲੋ ਜੀ ਕਰ ਲਿਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ। ਤੇ ਠੰਡ ਪੂਰੀ ਐਨ ਜ਼ੋਰਾਂ ਤੇ ਆ, ਪੀਕ ਤੇ ਆ ਠੰਡ ਵਾਲਾ ਮਾਹੌਲ। ਤੇ ਚੱਲਦੇ ਆ ਗੁਰੂ ਘਰ ਤੇ ਕਰਾਉਣੇ ਆ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਅੱਜ ਫੇਰ। ਹਾਂ।
ਬੱਚਿਓ, ਵੱਡਾ ਸਾਈਕਲ ਨਹੀਂ, ਤੜਕੀ ਠੰਡ ਬਹੁਤ ਆ। ਸਹਿਜ, ਗੁਰੂ ਘਰ ਨਹੀਂ ਜਾਂਦੇ ਪੁੱਤ ਅੱਜ? ਦੇਖੋ, ਮੈਂ ਤਾਂ ਰੈਡੀ ਵੀ ਹੋ ਗਿਆ। ਹੈਂ ਹੈਂ ਤੇ ਮੰਮਾ ਹੋਰਾਂ ਨੂੰ ਪੁੱਛ ਲਓ, ਬੇਬੇ ਹੋਰਾਂ ਨੂੰ।
ਠੀਕ ਹੈ।
ਕਹਿੰਦੇ ਬਾਬੇ ਦੀ ਕਿਰਪਾ ਹੋ ਗਈ ਤੇ ਮੁੰਡੇ ਸਿਰ ਤੇ ਦਸਤਾਰਾਂ ਸਜਾਉਣ ਲੱਗ ਪਏ, ਪਰਨੇ ਸਜਾਉਣ ਲੱਗ ਪਏ। ਤੇ ਭਾਈ ਸਾਹਿਬ ਲਾਡੀ ਹੋਰੇ ਤਿਆਰੀ ਆ।
ਜਮਾਂ ਤਿਆਰੀ ਹੈ ਜੀ ਕਰਾਂ।
ਕੱਲ੍ਹ ਵਾਲਾ ਤੂੰ ਪਹਿਲਾਂ ਕੋਸ਼ਿਸ਼ ਕਰੀ ਹੋਊ ਪਹਿਲਾਂ ਵੀ ਕੱਲ੍ਹ ਵਾਲਾ ਪਰਨਾ ਉਵੇਂ ਹੀ ਚੜਾ ਲਾ ਹਨਾ।
ਨਾ ਰਾਤ ਲਾ ਕੇ ਰੱਖੇ, ਥੋੜੇ ਜਿਹੇ ਬਲ ਪੈ ਗਏ ਦੋ ਚਾਰ।
ਅੱਛਾ, ਦੁਬਾਰੇ ਬੰਨ ਲੈਨੇ ਆ ਜਾ।
ਪ੍ਰੈਕਟਿਸ ਕਰਕੇ ਦੇਖੀ ਫਿਰ।
ਕੀ ਕਰਦਾ ਸਹਿਜ ਲਾਡੀ?
ਟਾਈਟ ਹੋ ਗਿਆ।
ਨਹੀਂ, ਗੱਲ ਨਹੀਂ ਬਣਨੀ, ਦੁਬਾਰੇ ਬੰਨ ਲੈਨੇ ਆ। ਹੈ ਸਹਿਜ, ਕੀ ਕਹਿੰਦੇ ਬੇਬੇ ਹੋਰੇ?
ਕਹਿੰਦੇ ਬਾਗੜ ਬਾਗੜ
ਹੂੰ ਕਿਹਦੇ ਨਾਲ?
ਛੇਟਾ ਸੁਣਾ ਹੋ
ਮੇਰੇ ਨਾਲ ਹੈ। ਠੰਡ ਆ ਪੁੱਤਰ ਵਾਲੀ ਉਹ ਹੈ। ਕਿਵੇਂ ਚੱਲੀਏ? ਮੰਮੀ, ਤੁਸੀਂ ਨਹੀਂ ਜਾਂਦੇ? ਠੀਕ ਆ, ਚੱਲ ਵੇਖਦੇ ਆ। ਸਹਿਜ ਆ ਪਰਨਾ ਬੰਨ ਲਈਏ। ਹੋ ਜਾ ਮਾੜਾ ਜਿਹਾ ਦੂਰ ਦੂਰ ਹੋ ਜਾ।
ਆਇਆ ਭੱਜ ਕੇ ਆ ਖਾਲਸੇ ਨੇ ਵਰਗੇ।
ਹੋਰ ਟਾਈਮ ਹੋ ਰਿਹਾ।
ਇਹ ਕੀ ਖਾਲਸੇ ਨੇ ਵਰਗੇ ਖੜਾ ਹੈ। ਆ ਜਾ ਸਹੀ ਇਹ ਇੱਧਰ ਆ ਵੀ ਚੱਲ ਲਵੋ।
ਉਧਰ ਆਇਆ ਕਹਿੰਦਾ
ਖਾਲਸੇ ਨੇ ਵਰਗੇ ਪਹਿਲੇ ਕਹਿੰਦਾ ਮੁੱਕਾ ਤਾਂ ਮੈਨੂੰ ਪਤਾ ਵੱਜ ਹੀ ਗਿਆ।
ਬਸ ਕਰ ਸਹਿਜ, ਨਜ਼ਰ ਲੱਗ ਗਈ।
ਅਮਰੀਕਾ ਤਾਂ ਬੜੀ ਦੂਰ ਹੈ, ਸੱਤ ਸਮੁੰਦਰਾਂ ਦੇ ਪਾਰ ਹੈ।
ਅਮਰੀਕਾ ਤਾਂ ਬਹੁਤ ਦੂਰ ਆ, ਅਮਰੀਕਾ ਤਾਂ ਕਰਮਾਂ ਵਾਲਾ ਹੀ ਜਾਂਦਾ। ਮੰਮੀ, ਸਹਿਜ ਜਾਂਦੀ ਆ ਗੁਰੂ ਘਰ ਮੇਰੇ ਨਾਲ।
ਬੇਬੇ।
ਤੇ ਆ ਪੁੱਤ ਟੋਪੀ ਆ ਤੇ ਉਹ ਲੈਂਦੇ ਹੁੰਦੇ ਆ।
ਦੂਜੀ ਆਉਂਦੀ ਨੀ।
ਟੋਪੀ ਲੈ ਕੇ ਤੈਨੂੰ ਗੁਰੂ ਘਰ ਜਾਂਦੇ ਹੁੰਦੇ। ਮੈਂ ਕਿਹਾ ਚੱਲ ਆ ਜਾ ਪੁੱਤ, ਠੰਡ ਆ ਕੋਈ ਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਸੰਗਤ ਜੀ।
ਤੂੰ ਕੱਟਿਆ ਜਾਂਦਾ।
ਹੈਂ ਭਾਈ ਸਾਹਿਬ ਸਤਪਾਲ ਸਿੰਘ ਬਰਾੜ। ਹਾਂ ਵੀ ਗੁਆਂਢਗਾ ਲੋਟਾਂ।
ਆਇਆ ਆਇਆ ਚਲੀ ਬਾਬੇ ਲੈ ਚਲੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਸਾਰੇ?
ਜਮਾਂ ਸਾਰੇ ਲੋਟ ਆ।
ਕਿਵੇਂ ਪੁੱਤਰ?
ਸਹਿਜ ਕਹਿੰਦੀ ਮੈਂ ਵੀ ਜਾਣਾ, ਮੈਂ ਕਿਹਾ ਆ ਜਾਓ।
ਹੋਰ ਲਾਡੀ ਸ਼ਾਮੀ ਛੋਟੇ ਬੱਚੇ
ਲਾਡੀ ਵੀ ਲੋਟ ਆ ਭਾਈ, ਥੋੜਾ ਜਿਹਾ ਲੇਟ ਹੁੰਦੇ ਹੋਏ ਚੱਕਵੇਂ ਕਦਮਾਂ ਦੇ ਨਾਲ ਗੁਰੂ ਘਰ ਦੇ ਵੱਲ ਵੱਧਦੇ ਹੋਏ ਭਾਈ ਸਾਹਿਬ।
ਕੰਮ ਮਾੜੇ ਮਾੜੇ ਨਾਲ ਲੇਟ ਹੋ ਜਾਣਾ।
ਹਾਂਜੀ ਸਰ,
ਇੱਕ ਠੰਡ ਹੈ ਨਹੀਂ।
ਹਾਂਜੀ ਸਰ।
ਮੈਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਠੰਡ ਆਉਂਦੀ ਹੈ ਕਿ ਜਾਂਦੀ ਹੈ।
ਤੇ ਜੱਗੋ ਤੇਰਵੀਂ ਹੋ ਗਈ ਯਾਰ ਲਾਡੀ, ਪਰਨੇ ਹੀ ਗਵਾਚ ਗਏ ਘਰੇ, ਨਾ ਕੇਸਰੀ ਪਰਨਾ ਤੇ ਨਾ ਦੂਜਾ, ਤਾਈਂ ਅੱਜ ਫਿਰ ਛੋਟਾ ਪਰਨਾ ਸਜਾ ਕੇ ਆਏ ਨੇ ਦਸ। ਚਲ ਰੁਮਾਲ ਨਾਲ ਤਾਂ ਫਿਰ ਵੀ ਠੀਕ ਆ।
ਅੱਛਾ ਆ ਗਏ।
ਹੈ ਲਾਡੀ, ਰੁਮਾਲ ਨਾਲ ਤਾਂ ਮੈਂ ਫਿਰ ਵੀ ਠੀਕ ਹੈਗੇ।
ਹਾਂਜੀ ਬਾਈ,
ਹਾਂ, ਹੱਥ ਲਾ ਲੋ, ਲਾਲ ਹੁੰਦੇ ਹੋਏ।
ਹਾਂ, ਠੰਡ ਅੱਜ ਵਾਕਈ ਬਹੁਤ ਜ਼ਿਆਦਾ ਆ ਭਾਈ।
ਗੁਰੂ ਘਰ ਜਾਈਏ ਨਾ ਜੀ।
ਧੁੰਦ ਨੇ ਫੇਰ ਅੱਜ ਪੂਰੀ ਦਸਤਕ ਦਿੱਤੀ।
ਬਸ ਬਾਹਰ ਕੋਲੇ
ਭਾਈ ਸਾਹਿਬ ਖਾਲਸਾ ਜੀ, ਕੀ ਹਾਲ ਨੇ?
ਆ ਜਾਓ।
ਚੰਗੀ ਗੱਲ ਆ, ਸਾਨੂੰ ਵੀ ਐਂ ਲੱਗੀ ਜਾਂਦੇ ਆ।
ਠੰਡ ਆਉਂਦੀ ਹੈ ਕਿ ਜਾਂਦੀ ਹੈ? ਮੈਂ ਤਾਂ ਪਹਿਲਾਂ ਪੁੱਛਦਾ ਵੀ ਠੰਡ ਆਉਂਦੀ ਹੈ ਕਿ ਜਾਂਦੀ ਹੈ। ਠੰਡ ਦੇ ਚਿੱਬ ਕੱਢਤੇ ਜਮਾ।
ਵਧੀ ਵਧੀ ਜਾਂਦਾ ਕੰਮ ਦਿਨੋਂ ਦਿਨ।
ਕੱਲ ਜੇ ਧੁੱਪ ਲਾਈ ਸੀ, ਉਹ ਅੱਜ ਕੱਢ ਦੂਗਾ ਫੋਟੋ।
ਹਾਂਜੀ, ਅੱਜ ਕਸਰ ਕੱਢ ਦੇਣਗੇ।
ਹੱਥ ਹੀ ਠੱਲੀ ਜਾਂਦੇ ਤੇ ਬੜੇ। ਐ ਨਹੀਂ ਹੋ ਜਾ ਨੇੜੇ ਦੀ, ਆਪਾਂ ਪਹਿਲੇ ਲੇਟ ਆ।
ਨਹੀਂ ਨਹੀਂ, ਉਧਰ ਹੀ ਵੱਡੇ ਗੇਟ ਹੀ ਸਹੀ ਆ, ਵੱਡੇ ਗੇਟ ਹੀ ਸਹੀ ਆ।
ਨਹੀਂ, ਲੇਟ ਆ।
ਇਹ ਫੇਰ ਵੀ
ਵਾਹਿਗੁਰੂ।
ਅੱਜ ਆਊਗਾ ਬਈ।
ਆਪ ਹੀ ਨਹੀਂ ਛੇੜਨਾ ਇਹਨੂੰ
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬੱਚੇ, ਸਤਿ ਸ੍ਰੀ ਅਕਾਲ।
ਕਿ ਪੈਸੇ ਭਰ ਰੱਖੇ ਆ।
ਪੈਸੇ ਭਰੇ ਨੂੰ ਦੋ ਮਹੀਨੇ ਹੋ ਗਏ।
ਇਧਰੋਂ ਛੱਡ। ਬੱਲੇ ਬੱਲੇ ਬੱਲੇ।
ਸਤਨਾਮ ਜੀ, ਵਾਹਿਗੁਰੂ। ਚਲੋ ਸਾਈ ਬੇਟੇ, ਆਜੋ ਆਜੋ, ਇੱਧਰਲੀ ਸਾਈਡ ਦੀ ਆਜੋ, ਹੈਂਡ ਵਾਸ਼ ਕਰ ਲਓ। ਵਾਹਿਗੁਰੂ।
ਸੰਗ ਤੇਰੇ ਬਾਲ ਦਾ ਸੰਗ ਲਾਏ ਵਾਚੋ ਆਰਜ। ਸੁਰਬਾਨੰਦ ਪਾਸ ਕਰ ਆਏ, ਚੰਦਰ ਬਿੰਬ ਮੰਗਲ ਸੁਹਾਏ।
ਸਤਨਾਮ।
ਸਰਸ ਮਾਹਿਓ ਆਏ ਬਿਨੋਦਾ, ਗਾਵੇ ਸਰਸ ਬਸੰਤ ਕੁਮੋਦਾ।
ਚਲੋ ਸਾਈ।
ਅਸ਼ਟ ਪੁੱਤਰ ਮੈਂ ਗਏ ਸਵਾਰੇ, ਪੁਨ ਆਏ ਦੀਪਕ ਕੇ ਵਾਰੇ। ਕਚੇਲੇ ਪਟ ਮੰਜਰੇ ਟੋਡੇ ਕਈ ਅਲਾਪ, ਕਾਬੋ ਦਿਓ ਗੁਜਰੇ ਸੰਗ ਦੀਪਕੇ ਥਾਪ। ਕਾਲੰਕਾ ਕੁੰਤਲਿਓ ਨਾਮਾ, ਕਮਲ ਕੁਸੁਮ ਚੰਪਕੇ ਨਾਮਾ। ਗੌਰਾ ਹੋ ਗਨ ਕਲਿਆਣਾ, ਅਸ਼ਟ ਪੁੱਤਰ ਦੀਪ ਕੇ ਜਾਨਾ। ਸਭ ਮਿਲ ਸੇ ਰਾਗ ਮੈਂ ਗਾਵੇ, ਪੰਚੋ ਸੰਗ ਬਰੰਗ।
ਮੁਖਿਆਰੇ ਸਰਬ ਬਿਨਾਏ ਮੈਦਾਨ ਵਿਚਾਰ।
ਭੁਖਿਆ ਭੁਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ, ਕਹੋ ਕਿਤ ਆਣ ਪੈ ਬੰਦੋ ਨਾਨਕ ਨ ਕਰਿਆ ਮਾਰ।
ਚਲੋ ਬੇਟੇ।
ਆਪਣਾ ਕੁਲ ਬਖਸ਼ੀ ਕੋ ਕੁਲ ਸਦਾ ਭਗਾਈਐ।
ਮੈਂ ਤੇ ਦਸ ਵਰ ਕੇ
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਮੈਂ ਤੇ ਨ ਕੋਇ। ਗਾਵੈ ਕੋ ਤਾਣ ਹੋਵੈ ਕੋ ਸੁਲਤਾਨ, ਗਾਵੈ ਕੋ ਡਾਕ ਲਾਣ ਨਿਸ਼ਾਨ।
ਵਾਹ।
ਗਾਵੈ ਕੋ ਗੁਣ ਵਡਿਆਈ ਆਚਾਰ, ਗਾਵੈ ਕੋ ਵਿਦਿਆ ਲਿਖਨ ਵਿਚਾਰ। ਗਾਵੈ ਕੋ ਚਾਰ ਕਰੇ ਤਨ ਕੋ, ਗਾਵੈ ਕੋ ਝੂਲਾ ਪੁਰਨੋ। ਗਾਵੈ ਕੋ ਜਾਪੈ ਵੇਸੈ ਗੋਰਾ, ਗਾਵੈ ਕੋ ਵੇਸੈ ਆਦਰਾ ਦੂਰ। ਸਤਨਾਮ ਪ੍ਰਭ ਦਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਲ ਮੰਦ। ਸੁਣਿਆ ਦੁਖ ਦੁਖ ਤਨ ਭੇਦ, ਸੁਣਿਆ ਸਾਸ ਸਿਮਰਤ ਵੇਦ। ਨਾਨਕ ਬਲ ਸਦਾ ਵਿਗਾਸ।
ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਵਡਿਆਈਆਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਇਆ ਦੀਆਂ ਕਾਪੀਆਂ ਭਰ ਗਈਆਂ ਭਾਈ, ਬੇਅੰਤ ਮਾਇਆ। ਕਿਉਂਕਿ ਜਿਹੜਾ ਕੁਝ ਆਇਆ ਭਾਈ, ਆਪਾਂ ਕਹਿੰਦੇ ਵੀ ਕਣਕ ਲਿਖਾ ਦਿਓ ਜੀ, ਕਣਕ ਲਿਖਾਈ। ਤੇ ਖੇਸ ਭੇਟਾ ਕਰ ਦਿਓ ਜੀ, ਖੇਸਾਂ ਦਾ ਪਤਾ ਨਹੀਂ ਕਿੰਨਾ ਕੁ ਹੋਵੇ। ਤੇ ਇਸ ਕਰਕੇ ਭਾਈ ਜਿਵੇਂ ਜਿਵੇਂ ਆਪਾਂ ਕਿਹਾ ਭਾਈ ਉਵੇਂ ਤੁਸੀਂ ਕੀਤਾ ਜੀ। ਅਸੀਂ ਬਹੁਤ ਬਹੁਤ ਸਾਰੇ ਲੰਗਰ ਦਾ ਧੰਨਵਾਦ ਜੀ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ। ਗਿਆਰਾਂ ਵਜੇ ਗਿਆਰਾਂ ਤੇ ਦਸ ਮਿੰਟ ਹੋਰ ਰੁਕ ਜਾਓ ਸਾਰੇ, ਦਸ ਮਿੰਟ। ਫਿਰ ਉਸ ਤੋਂ ਬਾਅਦ ਸਭ ਕੁਝ ਤਿਆਰ ਹੈ, ਰੱਜ ਕੇ ਖਾਇਓ, ਦੇਗ ਦੇ ਗੱਫੇ ਪ੍ਰਾਪਤ ਕਰੋ। ਉਸ ਤੋਂ ਬਾਅਦ ਪਹਿਲਾਂ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ ਵੀ ਜਿਹੋ ਜਿਹੇ ਹਿਸਾਬ ਨਾਲ ਲੰਗਰ ਦੇ ਵਿੱਚ ਥਾਂ ਬਣਦਾ, ਉਸ ਦੇ ਹਿਸਾਬ ਨਾਲ ਭਾਈ ਤੁਸੀਂ ਪ੍ਰਸਾਦਾ ਪਾਣੀ ਛਕ ਕੇ ਜਾਏ। ਭਾਵ।
ਜੇ ਮੈਂ ਆਪਣੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ, ਮੇਰਾ ਪੰਜਵਾਂ ਪੁੱਤਰ ਵੀਰ ਖਾਲਸਾ ਕੁੰਡਲੀਆ ਸੱਪ ਬਣ ਕੇ ਤੇਰੇ ਸਾਹਮਣੇ ਖੜਾ ਹੈ। ਉਹਨੇ ਤੇਰੇ ਜ਼ੁਲਮ ਨਾਲ ਟਾਕਰਾ ਕਰਨਾ ਹੈ, ਉਹਨੇ ਤੇਰੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟਣੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਮੁਖੋ ਚਮਕੌਰ ਦੀ ਗੜ੍ਹੀ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਉੱਤੇ ਕਫਨ ਤੱਕ ਨਹੀਂ ਸੀ ਪਾਇਆ। ਜਦੋਂ ਭਾਈ ਦਇਆ ਸਿੰਘ ਜੀ ਨੇ ਆਖਿਆ, ਕਿਸੇ ਸ਼ਾਇਰ ਦੇ ਬੋਲ ਨੇ, ਕਹਿੰਦੇ ਦਾਦਾ ਜੀ ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ? ਭਾਈ ਦਇਆ ਸਿੰਘ ਜੀ ਕਹਿੰਦੇ ਦਾਦਾ ਜੀ ਬੜੇ ਹੀ ਗਰੀਬ ਤੋਂ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਦਾਤਾ ਜੀ ਕਿਸੇ ਦਾ ਪੁੱਤ ਅੱਜ ਤੱਕ ਕਫਨੋਂ ਬਗੈਰ ਨਹੀਂ ਗਿਆ। ਮਹਾਰਾਜ ਕਿਰਪਾ ਕਰ ਦਿਓ, ਤੁਸੀਂ ਵੀ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਉੱਤੇ ਕਫਨ ਪਾ ਦਿਓ। ਅੱਗੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਵਾਬ ਦਿੱਤਾ, ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਆ ਵੇਖ ਲੈ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਗੁਰੂ ਮਹਾਰਾਜ ਕਹਿੰਦੇ ਭਾਈ ਦਇਆ ਸਿੰਘਾ, ਇਹ ਵੀ ਮੇਰੇ ਲਾਲਾਂ ਤੋਂ ਪਿਆਰੇ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਇਹਨਾਂ ਨੇ ਤਨਖਾਹ ਨਹੀਂ ਮੰਗੀ, ਇਹ ਲੜੇ ਨੇ ਤਾਂ ਪਿਆਰ ਦੀ ਖਾਤਰ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਇਸ ਖਾਲਸੇ ਨੂੰ ਛੱਡ ਮੈਂ ਪਿਆਰ ਪੁੱਤਾਂ ਦਾ ਜਤਾ ਦਿਆਂ, ਦਇਆ ਸਿੰਘਾ ਸਿੱਖੀ 'ਚ ਵਖੇਵਾ ਕਿਵੇਂ ਪਾ ਦਿਆਂ। ਅੱਗੋਂ ਭਾਈ ਦਇਆ ਸਿੰਘ ਜੀ ਨੇ ਆਖਿਆ, ਮਹਾਰਾਜ ਮੈਨੂੰ ਕਿਰਪਾ ਕਰ ਦਿਓ, ਮੈਨੂੰ ਹੁਕਮ ਦੇ ਦਿਓ, ਪੱਗ ਲਾਹ ਕੇ ਸੀਸ ਤੋਂ ਦੋ ਟੁਕੜੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਭਾਈ ਦਇਆ ਸਿੰਘਾ ਚੱਲ ਇੱਥੋਂ ਆਪਣੀ ਵਾਟ ਲੰਮੇਰੀ ਏ। ਅਤੇ ਗੁਰੂ ਗੋਬਿੰਦ ਸਿੰਘ ਜੀ ਮੁਖਾਰ ਬਿੰਦ ਵਿੱਚੋਂ ਜੋ ਬਚਨ ਕਰਦੇ ਨੇ, ਇੱਕ ਇੱਕ ਬੋਲ ਸੁਣਨ ਯੋਗ ਹੈ, ਆਪ ਜੀ ਨੇ ਧਿਆਨ ਨਾਲ ਸ਼ਰਵਣ ਕਰਨਾ ਜੀ। ਦਇਆ ਸਿੰਘਾ ਦੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈ ਨਾ। ਦਇਆ ਸਿੰਘਾ ਦੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈ ਨਾ। ਰੱਬ ਨਾਲ ਗੱਲਾਂ ਕਰ ਲੈਣ ਦੇ, ਨੀਂਦ ਚ ਵਿਘਨ ਕਿਤੇ ਪਾਈ ਨਾ। ਰੱਬ ਨਾਲ ਗੱਲਾਂ ਕਰ ਲੈਣ ਦੇ, ਨੀਂਦ ਚ ਵਿਘਨ ਕਿਤੇ ਪਾਈ ਨਾ। ਦਇਆ ਸਿੰਘਾ ਦੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈ ਨਾ।
ਚਲੋ ਜੀ।
ਵਾਹਿਗੁਰੂ ਜੀ, ਲਾਈਵ ਬਣਾਵਾਂਗੇ ਤੇਰੀ। ਲੈ ਵੀਰੇ ਛੋਟੇ ਭਾਈ, ਠੀਕ ਹੈ ਵੀਰੇ, ਵਾਹਿਗੁਰੂ ਜੀ, ਸ਼ੁਕਰੀਆ ਜੀ ਬਾਈ ਜੀ। ਲੈ ਸਹਿਜ, ਠੰਡੀ ਆ, ਠੰਡੀ ਆ, ਖਾ ਲੈ।
ਇੱਕ ਭਾਈ।
ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਕਾਲਾ ਬਲਵਾਨ ਜੀ, ਸਤਿ ਸ੍ਰੀ ਅਕਾਲ। ਵਧੀਆ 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 ਜੀ, ਜਮਾਂ ਵਧੀਆ ਜੀ, ਪ੍ਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਜੀ।
ਤੈ ਜਾਣ ਦੀ ਗੱਲ ਕਰਦੀ ਐ ਆ, ਘੰਟਾ ਲਵਾ ਦਿੰਦੇ ਸੀ ਬਰਤਨਾਂ ਨੂੰ।
ਹੈਂ ਹਾਂ, ਸਹਿਜ ਨੂੰ ਕਾਹਲ ਹੋ ਰਹੀ ਆ, ਕਿੱਧਰ ਗਈ?
ਐ
ਚੱਲਦੇ ਆ, ਕੋਈ ਨਾ, ਚੱਲਦੇ ਆ, ਚੱਲਦੇ ਆ।
ਲੋ
ਹੈਲੋ, ਕੈਸੇ ਹੋ?
ਨਾ ਨਾ ਦੱਸਣਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਕੁਛ ਖਾਧਾ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤੇ?
ਦਸਤਾਰ ਸੋਹਣੀ ਲੱਗ ਰਹੀ ਹੈ ਸਜੀ ਹੋਈ।
ਧੰਨਵਾਦ ਜੀ।
ਜੀ ਜਸਵੀਰ ਸਿੰਘ ਢਿੱਲੋਂ।
ਅੱਜ ਰੁਮਾਲਾਂ ਬੰਨ੍ਹ ਬੰਨ੍ਹ ਆਉਂਦੇ ਇਹਨਾਂ ਨੂੰ ਕਿੱਥੇ ਰੋਕ ਲਾਉਣੇ ਆ, ਹੁਣ ਪੱਗਾਂ ਬੰਨ੍ਹ ਲਿਆ ਕਰੋ।
ਨਹੀਂ, ਪਹਿਲਾਂ ਗੱਲ ਕਰਕੇ ਆਏ ਅਸੀਂ ਰਾਹ ਚ ਆਉਂਦੇ ਹੋਏ, ਪਰਨਾ ਭਾਵੇਂ ਛੋਟਾ, ਮੈਂ ਕਿਹਾ ਫੇਰ ਵੀ ਰੁਮਾਲ ਨਾਲੋਂ ਤਾਂ ਠੀਕ ਲੱਗਦਾ।
ਹੈਂ,
ਮਾਲ ਵੀ ਚੰਗਾ
ਚੰਗਾ ਹੈਗਾ।
ਹਾਂ
ਬੰਨੀ ਦਾ ਨਹੀਂ ਭਰਾਵਾ,
ਦੇਖ ਹੁਣ ਕੰਮੀ ਜਾਨਾ ਗਾ, ਜੇ ਪੱਗ ਬੰਨੀ ਹੁੰਦੀ ਜਮਾਂ ਠੰਡ ਲੱਗਦੀ ਸੀ, ਹਨਾ ਪੁੱਤ ਓਏ?
ਹਾਂ, ਇਹਦਾ ਫਰਕ ਤਾਂ ਹੈ।
ਕੰਮਣ ਦਾ ਬਚਾਅ ਸਾਡੇ ਕੋਲੇ ਬਹੁਤ ਆ।
ਘਰ ਨੂੰ ਚੱਲੀਏ ਹੁਣ।
ਚਲੋ ਯਾਰ, ਮੈਂ ਤਾਂ ਅੱਜ ਤੂੰ ਮੈਨੂੰ ਤਾਂ ਫੋਨ ਨਹੀਂ ਕਰਿਆ।
ਖਾਦੇ ਹੋਏ ਪਕੌੜੇ ਤੇ ਖੀਰਾਂ ਦਾ ਲੇਖਾ ਖੇਤ ਜਾ ਕੇ ਹਰਾ ਵੱਢ ਕੇ ਦੇਣਾ ਪਊਗਾ। ਤੇ ਨਾਲ ਇੱਧਰ ਭਾਈ ਸਾਹਿਬ ਕਹਿੰਦੇ ਫਿਰ ਮੈਂ ਵੀ ਯੂਰੀਆ ਖਿਲਾਰਨੀ ਆ, ਦੋ ਤਿੰਨ ਦਿਨਾਂ ਦਾ ਘੋਲ ਜੀ ਕਰੀ ਜਾਂਦਾ, ਕਹਿੰਦਾ ਤੁਹਾਡੇ ਬਹਾਨੇ ਮੈਂ ਵੀ ਖੇਤ ਨੂੰ ਹੋ ਲੈਣਾਗਾ।
ਸਫਾਈ ਕਰਨੀ ਆ ਝਾਕੀ
ਨਹੀਂ, ਸੇਵਾ ਤੇ ਲਾਉਂਦੇ ਸੀ ਡਿਊਟੀ ਫਿਰ।
ਨਹੀਂ ਘੰਟਾ ਹੋਰ ਲੱਗ ਜਾਣਾ
ਇੱਕ ਤਾਂ ਆਹ ਸਹਿਜ ਰਹਿਣਾ ਇੱਥੇ ਹੀ ਰਹਿਣਾ ਨਾ।
ਘਰੇ ਜਾਣਾ।
ਚੰਗਾ, ਚੱਲਦੇ ਆਂ। ਆਈ ਤਾਂ ਆਪਦੀ ਮਰਜ਼ੀ ਨਾਲ ਹੀ ਸੀਗੀ, ਕਹਿੰਦੀ ਮੈਂ ਵੀ ਜਾਣਾ। ਚਲੋ ਆਜੋ, ਆਜੋ ਸਹਿਜ। ਕੀ ਲੈਣਾ ਲੈ ਲੈ ਫਿਰ। ਹੈਂ,
ਦਵਾ ਦੇ ਚੀਜ਼, ਕੀ ਦਵਾਉਣਾ ਜਵਾਕੜੀ ਨੂੰ?
ਨਹੀਂ, ਮੈਨੂੰ ਇੱਕ ਚੀਜ਼ ਵੀ ਨਹੀਂ ਦਵਾ ਸਕਦਾ ਚਾਚਾ ਮੈਨੂੰ ਕਹਿੰਦੀ। ਮੈਂ ਕਿਹਾ ਲੈ ਲੈ ਪੁੱਤਰ, ਕੋਈ ਨਾ।
ਹੱਕ ਬਣਦਾ ਯਾਰ।
ਫਿਰ ਮਰ ਗਏ।
ਇਹੋ ਸਹਿਜ ਦੇ ਕੁਛ ਚੀਜ਼ ਨੇ ਫਿੱਟ ਆ ਰਹੀ, ਸਾਰੀਆਂ ਦੁਕਾਨਾਂ ਤੇ ਗੇੜੇ ਦੇ ਲਏ।
ਇਹ ਲੈਣਾ? ਆਹ
ਹਾਂ ਲੈਣਾ।
ਠੀਕ ਹੈ, ਠੀਕ ਹੈ,
ਕਿਹਦੇ ਕਿਹਦੇ ਆ ਓਏ?
ਪੂਰੇ ਕੱਬੇ ਆ ਉਹ।
ਬਹੁਤ ਸਹੀ ਹੈ ਨਾ ਸਮਾਨ।
ਕਿਹਦੇ ਕਿਹਦੇ ਆ? ਐ ਚਾਕੀ ਓਏ, ਐ ਜਾ।
ਕਿੱਥੇ ਯਾਰ ਤੂੰ ਹੈ ਓਏ, ਤੈਨੂੰ ਸਸਤੇ ਚ ਵਿਰਿਆ ਤਾ
ਨਾ ਅਸੀਂ ਬਾਜ਼ਾਰ ਬਹੁਤ ਮਹਿੰਗਾ ਕਰਿਆ ਏ, ਤਿੰਨ ਚੀਜ਼ਾਂ ਲੈ ਕੇ ਆਏਗੇ।
ਕਿੰਨੇ ਲਵਾਏ ਆ?
ਸਾਰ ਕਾ ਪੰਜਾਹ ਰੁਪਏ ਨਹੀਂ ਲਵਾਏ ਹੋਣੇ
ਪੰਜਾਹ ਦੀ ਤਾਂ ਬਾਲਟੀ ਜੀ ਆ ਗੱਲੀ, ਹਨਾ ਸਹੀ?
ਪੰਜਾਹ ਦਾ।
ਸਹੀ ਕਿੰਨਾ ਕੁ ਜਾ ਚੜਿਆ ਹੋਇਆ ਹੈ?
ਆਓ।
ਗਏ ਵੀ ਖੇਤ ਉਹ ਤਾਂ ਹੋਏ, ਗਈ ਗੱਡੀ ਖੇਤ ਆਹ ਵੇ ਟਰੈਕਟਰ ਦੀ ਲੀ ਪਈ। ਹੁਣ ਕਿਵੇਂ ਕਰੇਗਾ?
ਮੈਂ ਤਾਂ ਜੀ ਮੇਰਾ ਮੋਸ਼ਨ ਬਣਿਆ ਤਾਂ ਮੋਟਰਸਾਈਕਲ ਤੇ ਦੋ ਧਰ ਕੇ ਲੈ ਜੂ ਤੇ ਸੱਟਿਆ ਹੂੰ ਤੇ ਨਹੀਂ ਐ ਨਹੀਂ ਪਤਾ ਜੇ ਠੰਡ ਜੀ ਲੱਗਦੀ ਮੈਨੂੰ।
ਅੱਛਾ।
ਆ ਸੀ
ਅਨਾਜ ਮੰਡੀ ਆ ਵੀਰੇ, ਆ ਸਾਹਮਣੇ ਲੈਫਟ ਮੁੜ ਕੇ। ਹਾਂ ਹਾਂ, ਇੱਥੋਂ ਮੁੜ ਕੇ ਬਸ।
ਆ ਸੀ ਅੱਗੀ ਆ।
ਠੀਕ ਹੈ ਜੀ। ਉਹ ਬੋਲੇ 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 ਬੋਲੇ, ਅਰੇ ਮੁੰਡੇ ਰੁੱਸਿਆ ਕਾਹਤੋਂ ਖੜਾ ਓਏ? ਹੈਂ, ਆ ਕਿਉਂ ਰੁੱਸਿਆ ਖੜਾ ਮੰਮੀ? ਰੁੱਸਿਆ ਕਾਹਤੋਂ ਖੜਾ ਤਾਜ? ਤਿੰਨਾਂ ਚੀਜ਼ਾਂ ਤੋਂ ਇੱਕ ਚੀਜ਼ ਲੈ ਲਈ, ਤਿੰਨ ਚੀਜ਼ਾਂ ਲੈ ਆਈ, ਉਹ ਲੈ ਦਸ ਰੁਪਏ ਲੈ ਲੈ, ਹੋਰ ਲੈ ਆਈ, ਰਿਸ਼ਵਤ ਲੈ ਲੈ ਤੂੰ। ਠੀਕ ਹੈ, ਹੱਸ ਕੇ ਦਿਖਾ ਹੁਣ, ਹੱਸ ਕੇ ਦਿਖਾਊ ਹੁਣ। ਐ ਬੱਲੇ ਬੱਲੇ ਬੱਲੇ, ਨਵਾਂ ਸਾਈਕਲ ਲਿਆਵਾਂਗੇ ਆਪਾਂ, ਠੀਕ ਹੈ? ਲੋਟ ਆ, ਦਸ ਰੁਪਈਏ ਦਾ ਆ ਜੂਗਾ ਨਾ? ਹਾਂ, ਕਿਹੜਾ ਵੱਡਾ ਕਿ ਛੋਟਾ?
ਹੂੰ। ਛੋਟਾ ਬਾਲਾ।
ਛੋਟਾ ਸਾਈਕਲ ਆਊਗਾ? ਛੋਟਾ ਲਈ ਕਿ ਵੱਡਾ ਲਈ ਆਪਾਂ?
ਦੱਸੂ ਵਰਗਾ ਛੋਟਾ।
ਜੱਸੂ ਵਰਗਾ।
ਛੋਟਾ।
ਠੀਕ ਹੈ, ਲਿਆਵਾਂਗੇ ਆਪਾਂ।
ਛੋਟਾ ਦੱਸੂ ਦਾ।
ਲੈ ਫਿਰ ਹੱਥ ਮਿਲਿਆ, ਆੜੀ ਪੈ ਆੜੀ ਪੈ ਗਈ ਨਾ ਆਪਣੀ ਹੁਣ ਦਸ ਰੁਪਈਆਂ ਚ। ਉਹ ਬੱਲੇ ਬੱਲੇ ਨੱਚੂਗਾ ਵੀ ਹੁਣ, ਡਿੰਗ ਕੜਕ ਕੜਕ ਡਿੰਗ ਡਿੰਗ ਕੜਕ ਕੜਕ ਡਿੰਗ ਡਿੰਗ ਡਿੰਗ। ਮੰਨ ਗਿਆ ਮੰਮੀ, ਦਸ ਰੁਪਈਆਂ 'ਚ ਹੀ ਮੰਨ ਗਿਆ, ਸਸਤੇ ਹੀ ਮੰਨ ਗਿਆ। ਚੀਜ਼ਾਂ ਤਾਂ ਤਿੰਨ ਨੇ, ਉਹਨੇ ਦੇਣੀਆਂ ਨਹੀਂ ਹੁਣ ਇਹਨੂੰ। ਉਹ ਕਲੇ ਹੈ ਕੋ ਪਤਾ ਨਹੀਂ ਕੀ ਕੁਛ ਹੈਗਾ। ਇੱਕ- ਹਾਂ, ਨਾਲ ਤਾਂ ਖਾ ਕੇ ਆਏ ਸੀ ਪਕੌੜੇ, ਨਾਲੇ ਖੀਰ, ਨਾਲੇ ਪ੍ਰਸ਼ਾਦੇ ਗੁਰੂ ਘਰ, ਨਾਲੇ ਬਾਬਾ ਜੀ ਦੇ ਦਰਸ਼ਨ ਕਰੇ, ਮੱਥਾ ਟੇਕਿਆ। ਤੇ ਤੈਨੂੰ ਲੈ ਕੇ ਨਹੀਂ ਗਏ, ਤੈਨੂੰ ਲੈ ਕੇ ਨਹੀਂ ਗਏ।
ਚੱਲ ਕੇ ਤੇ ਨਾ ਲੱਭਣਾ।
ਜਾਓ ਉਧਰ ਬੇਬੇ ਹੋਰਾਂ ਨਾਲ ਖੇਡ, ਮੈਂ ਕੰਮ ਜਾ ਕੇ ਆਉਣਾ।
ਨਹੀਂ।
ਮੰਮੀ ਲੈ ਕੇ ਜਾਇਓ।
ਇਹਨਾਂ ਦੇ ਘਰ ਤਾਂ ਬਾਂਦਰ ਵੀ ਆ ਕੇ ਚੜਾਣੀ ਚ ਵੇ।
ਆ ਨਹੀਂ ਜਾਣਾ।
ਸਤਿ ਸ੍ਰੀ ਅਕਾਲ ਮਾਈ ਜੀ।
ਸਤਿ ਸ੍ਰੀ ਅਕਾਲ ਬੇਟਾ, ਸੋਨੂੰ ਵੀ ਸਤਿ ਸ੍ਰੀ ਅਕਾਲ। ਮੈਂ ਤਾਂ ਅੱਜ ਨੂੰ ਚੱਕਦੀ ਆ ਭਾਈ, ਦਬਾਉਣੀ ਆ ਇਹਨੂੰ ਚੀਜੀ ਕੋਈ। ਆਪਾਂ ਨਾ ਖਾ ਕੇ ਆਈਏ ਪਕੌੜੇ।
ਖੜ ਜਾ, ਦਸ ਰੁਪਈਏ ਇਹਦੇ ਕੋਲੇ, ਚੀਜ਼ਾਂ ਲਿਆਊਗਾ ਬਾਹਲੀਆਂ ਇਹ।
ਆਪਾਂ ਚੱਲੀਏ ਗੁਰਦੁਆਰੇ? ਆਪਾਂ ਚੱਲੀਏ?
ਹਾਂ, ਬੇਬੇ ਨਾਲ ਜਾਇਆ, ਨਾਲੇ ਚੀਜ਼ਾਂ ਲੈ ਆਇਓ ਉੱਥੋਂ, ਨਾਲੇ ਮੱਥਾ ਟੇਕ ਕੇ ਆਇਓ,
ਆ ਜਾ, ਆ ਜਾ, ਆਪਾਂ ਚੱਲਾਂਗੇ ਗੁਰਦੁਆਰੇ ਤਾਂ। ਗੁਰਦ ਹੁਣੀ ਚੱਲਾਂਗੇ, ਨਾਲੇ ਖੀਰ ਖਾ ਕੇ ਆਵਾਂਗੇ, ਨਾਲੇ ਪਕੌੜੇ।
ਨਾਲੇ ਖੀਰ ਖਾਇਆ ਜੀ।
ਚੰਗਾ।
ਕੀ ਸਵੇਰਾ ਕੀ ਦੁਪਹਿਰਾ ਕੀ ਸ਼ਾਮ, ਸਾਰੀ ਇੱਕੋ ਹੀ ਗੱਲਬਾਤ ਹੋਈ ਪਈ ਆ। ਧੁੰਦ ਸਵੇਰੇ ਨਾਲ ਥੋੜ੍ਹੀ ਜਿਹੀ ਘਟੀ ਆ, ਬਾਰਾਂ ਵੱਜ ਕੇ ਚਾਲੀ ਮਿੰਟ ਦਾ ਸਮਾਂ ਹੋ ਗਿਆ। ਤੇ ਜਦੋਂ ਮੈਂ ਗੁਰੂ ਘਰ ਸੀ, ਗੱਗੂ ਨੇ ਫੋਨ ਲਾਇਆ ਸੀ, ਕਹਿੰਦਾ ਹਰਾ ਵੱਢਣ ਜਾਣਾ ਖੇਤ। ਮੈਂ ਕਿਹਾ ਆਉਂਦੇ ਆ ਦਸ, ਰੁਕੋ ਦਸ ਪੰਦਰਾਂ ਮਿੰਟ। ਤੇ ਦਸ ਕੁ ਮਿੰਟਾਂ ਬਾਅਦ ਫੋਨ ਕਰਕੇ ਕਹਿੰਦਾ ਬਸ ਅਸੀਂ ਤਾਂ ਜਾਂਦੇ ਆਗੇ। ਤੇ ਮੈਂ ਕਿਹਾ ਦਸ ਫਿਰ ਉਹਦੇ ਬੰਬੂ ਘਾਟ ਤੇ ਆ ਜਾਣਗੇ। ਤੇ ਬੰਬੂ ਘਾਟ ਤੇ ਠੁਰ ਠੁਰ ਕਰਦੇ ਆਏ ਆ ਹੁਣੇ। ਤੇ ਠੰਡ ਭਾਵੇਂ ਬਾਕੀ ਬਹੁਤ ਜ਼ਿਆਦਾ ਆ, ਪਰ ਜਦੋਂ ਖੇਤ ਕੰਮ ਕਰਨ ਲੱਗ ਜਾਂਦੇ ਆ ਉਦੋਂ ਨਜ਼ਾਰਾ ਹੋਰ ਖੂਬਸੂਰਤ ਲੱਗਦਾ, ਸਰੀਰ ਚੋਂ ਭਾਫਾਂ ਨਿਕਲਦੀਆਂ ਜਦੋਂ, ਤੇ ਖੇਤਾਂ ਵਾਲਾ ਖੂਬਸੂਰਤ ਮਾਹੌਲ। ਮੈਂ ਕਿਹਾ ਚੱਲ ਦੇਖ ਆਵਾਂਗੇ। ਤੇ ਹਰਾ ਚਾਰਾ ਇੱਧਰ ਵੱਢੀ ਜਾਂਦੇ ਨੌਜਵਾਨ, ਨਾਲੇ ਜਿਹੜੇ ਵੀਰ ਖੇਤ ਵੇਖ ਕੇ ਖੁਸ਼ ਆ, ਜਿਹੜੇ ਮੰਨ ਲਓ ਪੰਜਾਬੋਂ ਬਾਹਰ ਬੈਠੇ ਹੈਗੇ, ਪੰਜਾਬ ਵਾਲੇ ਤਾਂ ਰੋਜ਼ ਵੇਖਦੇ ਰਹਿੰਦੇ ਆ, ਤੇ ਨਾਲੇ ਖੇਤ ਹੋਰੇ ਉਹਨਾਂ ਨੂੰ ਵੀ ਦਿਖ ਜਾਂਦੇ ਹੈਗੇ। ਤੇ ਇੱਧਰ ਗੱਗੂ ਵਾਲੇ ਵਾਢੇ ਚਲਾ ਰੱਖੀ ਆ ਡਿਊਟੀ ਇਹਨਾਂ ਨੇ। ਮੈਨੂੰ ਲੈ ਆਉਂਦੇ, ਮੈਂ ਠੰਡ 'ਚ ਆਇਆ ਬੰਬੂ ਘਾਟ ਤੇ। ਖੜ ਜਾਂਦੇ ਦਸ ਮਿੰਟ, ਖੜਨ ਦਾ ਟਾਈਮ ਨਹੀਂ ਸੀ ਤੇਰੇ ਕੋਲੇ, ਨਾਲੇ ਹੋਰ ਕੁੱਟ ਖਾਣੀ ਆ ਤੂੰ।
ਕਿਆ ਮਹਾ ਉਹਦਾ ਇਹ ਸਾਈਡ ਨੂੰ ਖੇਡਾਂ ਨੂੰ ਫਿਰਦਾ, ਮਹਾ ਚੱਲ ਚੱਲ ਗਿਆ ਆਪਾਂ ਤਾਂ ਮਹਾ।
ਤੇ ਉਹਨੇ ਮਸਾਂ ਫਿੱਟ ਕਰੀਆਂ ਚੀਜ਼ਾਂ। ਚਾਚਾ ਮੈਨੂੰ ਤਾਂ ਕੁਝ ਫਿੱਟ ਹੀ ਨਹੀਂ ਆਈ ਜਾਂਦਾ। ਕਹਿੰਦੀ ਮੈਂ ਕਿਹਾ ਫਿਰ ਰਹਿਣ ਦੇ, ਨਹੀਂ ਕਹਿੰਦੀ ਲੈ ਕੇ ਤਾਂ ਜਾਣੀਆਂ ਇਹ ਚੀਜ਼ਾਂ। ਮੈਂ ਕਿਹਾ ਚੱਲ ਠੀਕ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਚੱਲ ਮੈਂ ਕਿਹਾ ਚੱਲ ਹੀ ਵੜਦੇ ਆ, ਉਹ ਤਾਂ ਹੈ ਜਿਹੇ ਜਿਹੇ ਹੈ। ਤੇ ਪੰਡਾਂ ਅਸੀਂ ਵੱਢ ਕੇ ਲਿਆਉਣੀਆਂ ਹੁੰਦੀਆਂ ਪੂਰੀਆਂ ਡਬਲ ਦਸ ਵਿੱਚ ਹੀ ਗੱਗੂ ਦੀਆਂ ਨਾਲੇ ਆਪਣੀਆਂ। ਤੇ ਬੁਲਾਓ ਫਿਰ ਸਤਿ ਸ੍ਰੀ ਅਕਾਲ ਦੋਨੇ ਜਾਣੇ, ਫਤਿਹ ਬੁਲਾਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਵੱਲੋਂ। ਤੇ ਗੱਗੂ ਟੇਢਾ ਟੇਢਾ ਜਿਹਾ ਵੇਖਦਾ ਹੋਇਆ।
ਵੱਡੇ ਲਿਆਉਂਦੇ ਸੀ, ਤੂੰ ਵੀ ਆਇਆ ਤੂੰ।
ਮੈਂ ਇਹਨੂੰ ਫੋਨ ਲਾਇਆ ਸੀ, ਇਹਨੇ ਚੱਕਿਆ ਹੀ ਨਹੀਂ, ਮੈਂ ਆ ਹੀ ਗਿਆ ਫਿਰ। ਮੈਂ ਕਿਹਾ ਚੱਲ ਕੱਢਿਆ ਆਉਣਾ ਗੇੜਾ।
ਹੋਰ ਬਾਈ ਠੀਕ ਆ, ਬਸ ਉਹਦਾ ਹੈ।
ਠੀਕ ਹੈ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂ ਆਉਂਦਾ ਨਹੀਂ ਯਾਰਾ?
ਕੋਤਲਾਂ ਦੀ ਕਰੀ ਜਾਂਦਾ, ਗਰਮੀ ਆ ਜਾਂਦੀ ਆ।
ਚੱਲ ਵੱਢ, ਦੇਖਾਂ ਤਾਂ ਕਿਵੇਂ ਵੱਢ ਦਾਂਗਾ।
ਮੈਂ ਤਾਂ ਵੱਡੀ ਹੈ ਨਾ।
ਅੱਗ ਮਹਾ ਯਾਰ ਹਰਾਏ ਸੀਗੇ ਮਿਸਤਰੀ, ਥੋੜਾ ਰਲਾ ਚੱਲਿਆ ਸੀ।
ਤੀਜੀ ਰਾਤੀ
ਮੈਂ ਕਿਹਾ ਹਰਾ ਲਿਆ ਕੇ ਚੱਲ, ਮਹਾ ਹਰਾ।
ਇਹਨੇ ਆਖਿਆ ਕਿ ਤੂੰ ਆਖਿਆ ਸੀ?
ਇਹਨੇ ਕਿਹਾ ਸੀ ਹਰਾ ਲਿਆ ਕੇ, ਮੈਂ ਕਿਹਾ ਚੱਲ ਮਿਸਤਰੀ ਰਲਾ ਸੀ ਅੱਜ।
ਫਿਰ ਤੂੰ ਆਪਦੇ ਨੰਬਰ ਕਾਹਤੋਂ ਬਣਾਉਣਾ ਕਿ ਮੈਂ ਇਹਨੂੰ ਆਖਿਆ ਹਰਾ ਲੈ ਆਈਏ?
ਮੈਂ ਆਇਆ ਸੀ ਮੇਰੇ ਕੋਲੇ, ਮੈਂ ਕਿਹਾ ਚੱਲ ਫਿਰ ਹਰਾ ਲਿਆ ਉਹਨੇ।
ਲੋਟ ਆ ਲੋਟ ਆ, ਕੋਈ ਨਾ, ਵਧੀਆ ਸਰੀਰ ਬਣ ਜਾਂਦਾ ਇਹਨੇ ਬਹਾਨੇ।
ਇਹ ਤਾਂ ਤੜਕੀ ਬਣ ਜਾਂਦਾ।
ਤੂੰ ਤਾਂ ਖੈਰ ਭੈੜਾਂਗਾ ਚੋਬਰਾ। ਚੈੱਕ ਝੂਲਾ ਬਣਾ ਕੇ, ਇੱਕ ਦੋ ਤਿੰਨ, ਹਨਾ ਚੈੱਕ ਬਈ। ਗੱਡੀ ਹਰੇ ਦੀ ਭਰਤੀ ਜਮਾਂ ਨੱਕੋ ਨੱਕ ਕਰਤੀ, ਦੋ ਤਿੰਨ ਦਿਨ ਨਜ਼ਾਰੇ ਲਵਾਂਗੇ ਅਸੀਂ ਤਾਂ। ਹਰਾ ਵੱਢ ਲਿਆਂਦਾ, ਜਾ ਕੇ ਹੋਰਾਂ ਨੂੰ ਕਵਾਂਗੇ। ਚੰਗਾ ਵੀ ਗੱਗੂ, ਦੱਸ ਤਾਂ ਚੱਲੇ, ਜੇ ਬੰਬੂ ਘਾਟ ਤੇ ਜਾਣਾ ਤਾਂ ਆ ਜਾ।
ਵਗ ਜਾ ਮੈਂ ਓਏ, ਚੱਲ ਫਿਰ ਜਾ ਤੂੰ।
ਅੱਛਾ ਬੈਠ ਆ, ਬੁੱਕਲ ਮਾਰ ਕੇ ਆ, ਤੂੰ ਤਾਂ ਜਮਾ ਮਗਰ ਹੀ ਲੱਗ ਗਿਆ ਮੇਰੇ। ਹੈਂ ਚੰਗਾ, ਹੌਲੀ ਆਇਓ।
ਜਿਹਦੇ ਪਿੰਡੇ ਦੇ ਰੋਲਾ ਜਾ।
Punjab State Disaster Management Authority ਵੱਲੋਂ ਲਗਾਤਾਰ ਵਾਰਨਿੰਗ ਮਿਲ ਰਹੀ ਆ ਕਿ ਭਾਈ ਠੰਡ ਬਹੁਤ ਜ਼ਿਆਦਾ ਆ ਤੇ ਘਰਾਂ 'ਚ ਰਹੋ, ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ, ਜਿਹਨੂੰ ਨਹੀਂ ਸਰਦਾ ਉਹਨਾਂ ਕਾ ਕੰਮ ਕਰੋ।
ਬਾਹਲੀ ਆ ਗਈ।
ਤੇ ਚੰਗਾ ਮਾਤਾ, ਮੈਂ ਚੱਲਦਾ gym ਦੀ ਡਿਊਟੀ ਤੇ, ਤੇ ਤੁਸੀਂ ਬੁਲਾਓ ਫਤਿਹ ਸਾਰਿਆਂ ਨੂੰ।
ਚੰਗਾ ਚੰਗਾ, ਆਊਗੀ ਮੈਂ ਦਿਖਦੇ। ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਧੰਨਵਾਦ ਤੁਹਾਡੇ ਜੁੜੇ ਹੋਏ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਤੇ gym ਦੀ ਡਿਊਟੀ ਦਾ ਸਮਾਂ ਹੋ ਗਿਆ ਆਪਣੇ ਬਲੌਗ ਦੀ ਸਮਾਪਤੀ ਦਾ। ਤੇ ਬਾਈ ਜਸਵੰਤ ਸਿੰਘ ਘੋੜੀਆ ਇਹ ਪੁੱਛਦੇ ਸੀ ਕਿ ਵੀ ਬਾਤ ਪਾਉਣੀ ਕਿਉਂ ਬੰਦ ਕਰਤੀ। ਬਈ ਪਰਸੋਂ ਚੌਥੇ ਰੀਜਨ ਦੱਸਿਆ ਸੀਗਾ ਕਾਰਨ ਕਿ ਕਿਉਂ, ਤੇ ਅੱਜ ਫਿਰ ਗੱਲ ਰਿਪੀਟ ਕਰ ਦਿੰਦੇ ਆ ਕਿ ਅਸਲ 'ਚ ਪਹਿਲਾਂ ਜਦੋਂ ਮੈਂ ਬਾਤ ਪਾਉਣੀ ਸ਼ੁਰੂ ਕਰੀ ਸੀ, ਇਹ ਕਿਹਾ ਸੀ ਕਿ ਬਈ ਜੋ ਵੀਰ ਬਾਤ ਦੇ ਉੱਤਰ ਦਿਆ ਕਰੂੰ ਮੈਂ ਉਹਨਾਂ ਦਾ ਨਾਂ ਬੋਲਿਆ ਕਰੂੰਗਾ। ਤੇ ਕਈ ਵਾਰੀ ਨਾਂ ਬੋਲਿਆ ਨਹੀਂ ਜਾਂਦਾ ਸੀ, ਕਦੇ ਕਦੇ ਬੋਲਿਆ ਜਾਂਦਾ ਸੀ ਕੰਮ ਧੰਦਿਆਂ ਦੀ ਖਿੱਚ ਕਰਕੇ ਗੱਗੂ ਕੇ ਮਿਸਤਰੀ ਲੱਗਿਆ ਹੋਇਆ ਸੀ ਉੱਧਰ ਤਾਂ, ਤੇ ਫਿਰ ਬਾਈ ਕਹਿ ਦਿੰਦੇ ਸੀ ਇੱਕ ਦੋ ਗਏ ਬਾਈ ਨਾਂ ਨਹੀਂ ਬੋਲਦਾ ਹਨਾ, ਕਿ ਮੈਨੂੰ ਵੀ ਨਹੀਂ ਚੰਗਾ ਲੱਗਦਾ ਸੀ ਹਨਾ ਕਿ ਨਾਂ ਨਹੀਂ ਬੋਲਿਆ ਗਿਆ, ਤੇ ਤਾਂ ਕਰਕੇ ਫਿਰ ਮੈਂ ਕਹਿਤਾ ਸੀ ਕਿ ਬਈ ਤੁਸੀਂ ਵੀਡੀਓ ਦੇਖਿਆ ਕਰੋ। ਧੰਨਵਾਦ ਜਿਹੜੇ ਜੁੜੇ ਹੋਏ ਚੈਨਲ ਦੇ ਨਾਲ, ਕਿ ਬਾਈ ਤੁਸੀਂ ਰੱਬ ਲੱਗਦਾ ਕਮੈਂਟ ਕਰਦੇ ਕਰੋ ਜਿਹੋ ਜਿਹੀ ਤੁਹਾਨੂੰ ਚੰਗੀ ਲੱਗਦੀ ਹੈ ਵੀਡੀਓ ਤੇ ਜਾਂ ਕੋਈ ਵੀ ਸੁਝਾਅ ਹੁੰਦਾ ਗਾ। ਤੇ ਉਨੀ ਕੀ ਗੱਲਬਾਤ ਮੈਂ ਤਿੰਨ ਚਾਰ ਕੁ ਦਿਨ ਪਹਿਲਾਂ ਕਰੀ ਸੀ, ਤੇ ਬਾਕੀ ਕੋਸ਼ਿਸ਼ ਕਰਾਂਗੇ ਬਾਈ ਦੁਬਾਰੇ ਬਾਤ ਤਾਂ ਕੋਈ ਬਾਤ ਨਹੀਂ ਸ਼ੁਰੂ ਕਰ ਲਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦੇ ਜਿਹੜੇ ਚੈਨਲ ਦੇ ਨਾਲ ਜੁੜੇ ਹੋਏ ਹੋ। ਤੇ ਫਿਲਹਾਲ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਆ, ਤੇ ਬੱਸ ਬਠਿੰਡੇ ਤੋਂ ਸਰਦੂਲਗੜ੍ਹ ਨੂੰ ਜਾਂਦੀ ਹੋਈ, ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।